ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਜੋ ਵੀਡੀਓ ਬਣਾਉਣ ਜਾ ਰਹੇ ਹਾਂ, ਉਹ ਵੀਡੀਓ ਨਾ ਕਿਸੇ ਭੂਤ, ਨਾ ਕਿਸੇ ਪ੍ਰੇਤ, ਨਾ ਕਿਸੇ ਰਹੱਸਮਈ ਦੁਰਘਟਨਾ ਜਾਂ ਘਟਨਾ ਦੇ ਨਾਲ ਸੰਬੰਧਿਤ ਆ। ਇਹ ਸਿਰਫ ਇੱਕ ਆਪਣੇ ਫਾਇਦੇ ਦੇ ਲਈ ਗੌਰਮੈਂਟ ਵੱਲੋਂ ਕੋਈ ਕੰਮ ਦਿੱਤਾ ਗਿਆ ਕਿਸੇ ਨੂੰ, ਤੇ ਉਹਦੇ ਵਿੱਚ ਕੁਦਰਤ ਨੇ ਇੱਕ ਅਜਿਹਾ ਰੂਪ ਦਿਖਾਇਆ ਕਿ ਇਨਸਾਨ ਨੂੰ ਆਪਣੀ ਗਲਤੀ ਯਾਦ ਆ ਗਈ। ਸੋ ਕੁਦਰਤ ਨਾਲ ਜਿੱਥੇ ਜਿੱਥੇ ਆਪਾਂ ਛੇੜਖਾਨੀ ਕਰਾਂਗੇ ਤਾਂ ਕੁਦਰਤ ਉੱਥੇ ਆਪਣਾ ਤਜਰਬਾ ਦਿਖਾਉਂਦੀ ਆ ਤੇ ਤੁਹਾਨੂੰ ਦਿਖਾਉਂਦੀ ਆ ਵੀ ਉਹ ਇਨਸਾਨ ਦੇ ਨਾਲੋਂ ਹਲੇ ਵੀ ਤਕੜੀ ਆ, ਆਪਾਂ ਕੁਦਰਤ ਦੇ ਨਾਲ ਨਹੀਂ ਲੜ ਸਕਦੇ। ਚਲੋ ਵੀਡੀਓ ਨੂੰ ਆਪਾਂ ਬਹੁਤਾ ਜ਼ਿਆਦਾ ਲੰਬਾ ਨਹੀਂ ਖਿੱਚਦੇ, ਅੱਗੇ ਕਹਾਣੀ ਦੀ ਗੱਲ ਸ਼ੁਰੂ ਕਰੀਏ। ਕਹਾਣੀ ਕੀ ਆ? ਜੋ ਤੁਸੀਂ ਵੀਡੀਓ ਦੇ ਪਿੱਛੇ ਖੱਡਾ ਦੇਖ ਰਹੇ ਹੋ, ਇਹਦੇ ਵਿੱਚ ਅੱਗ ਦੀਆਂ ਲਪਟਾਂ ਤੁਸੀਂ ਦੇਖ ਰਹੇ ਹੋ, ਇਹ ਕੋਈ ਆਮ ਖੱਡਾ ਨਹੀਂ, ਇਹੀ ਨਰਕ ਦਾ ਦਰਵਾਜ਼ਾ ਤੇ ਇੰਗਲਿਸ਼ ਦੇ ਵਿੱਚ ਇਹਨੂੰ Door To Hell ਤੇ Darvaza Gas Crater ਕਿਹਾ ਜਾਂਦਾ। ਇਹ ਦਰਵਾਜ਼ਾ ਜਿਹੜਾ ਕਹਿ ਸਕਦੇ ਹੋ ਤੁਸੀਂ, ਇਹ ਸੋਵੀਅਤ ਯੂਨੀਅਨ ਨੇ ਉੱਨੀ ਸੌ ਇਕਹੱਤਰ ਦੇ ਵਿੱਚ ਜਦੋਂ ਸਾਰੇ ਪਾਸੇ ਤੇਲ ਦੀ ਖੋਜ ਹੋ ਰਹੀ ਸੀ, ਹੋਰ ਕੁਦਰਤੀ ਖਣਿਜਾਂ ਦੀ ਖੋਜ ਹੋ ਰਹੀ ਸੀ, ਤਾਂ ਤੁਰਕਮੇਨਿਸਤਾਨ ਦੇ ਵਿੱਚ ਦਰਵੇਜ਼ੇ ਸ਼ਹਿਰ ਦੇ ਵਿੱਚ ਖੁਦਾਈ ਕਰਨੀ ਸ਼ੁਰੂ ਕੀਤੀ। ਉਹਨਾਂ ਨੂੰ ਲੱਗਿਆ ਵੀ ਇਸ ਜਗ੍ਹਾ ਦੇ ਉੱਪਰ ਕਾਫੀ ਭਰਪੂਰ ਮਾਤਰਾ ਦੇ ਵਿੱਚ ਤੇਲ ਆ। ਜਦੋਂ ਉਹਨਾਂ ਨੇ ਆਪਣੀ ਸਾਰੀ ਮਸ਼ੀਨਰੀ ਚੱਕੀ, ਡਰਿਲਿੰਗ ਸ਼ੁਰੂ ਕੀਤੀ, ਤਾਂ ਉਹਨਾਂ ਨੇ ਦੇਖਿਆ ਵੀ ਜ਼ਮੀਨ ਆ ਜਿਹੜੀ ਇਹ ਹੌਲੀ ਹੌਲੀ ਤਰੇੜਾਂ ਆ ਗਈਆਂ ਤੇ ਧਸਣ ਲੱਗੀ ਹੋਈ ਆ, ਅੰਦਰ ਵੱਲ ਧਸ ਗਈ ਤੇ ਇੱਕ ਵਿਸ਼ਾਲ ਖੱਡਾ ਬਣ ਗਈ, ਜਿਸ ਦੀ ਜਿਸ ਦਾ ਘੇਰਾ ਲਗਭਗ ਸੱਠ ਤੋਂ ਸੱਤਰ ਮੀਟਰ ਤੇ ਡੂੰਘਾਈ ਤੀਹ ਮੀਟਰ। ਤੇ ਉੱਥੋਂ ਇੱਕ ਅਜੀਬ ਜਿਹੀ ਕਿਸਮ ਦੀ ਗੰਧਕ ਆ ਰਹੀ ਸੀ, ਜਿਹਦੇ ਵਿੱਚ ਲੋਕਾਂ ਦਾ ਦਮ ਘੁੱਟ ਰਿਹਾ ਸੀ ਤੇ ਲੋਕਾਂ ਨੂੰ ਸਾਹ ਲੈਣ ਦੇ ਵਿੱਚ ਪ੍ਰੋਬਲਮ ਆ ਰਹੀ ਸੀ ਜਿਹੜੇ ਉੱਥੇ ਆਸ-ਪਾਸ ਖੜ੍ਹੇ ਸੀ। ਉਹਨਾਂ ਨੇ ਕੀ ਸੋਚਿਆ ਵੀ ਇਹ ਜਿਹੜੀ ਆ ਇਹ ਕੁਦਰਤੀ ਗੈਸ ਮੀਥੇਨ ਆ, ਜਿਹਦੇ ਵਿੱਚ ਲੋਕਾਂ ਦਾ ਦਮ ਘੁੱਟ ਰਿਹਾ ਸੀ। ਤਾਂ ਲੋਕਾਂ ਦੀ ਸੁਰੱਖਿਅਤਾ ਦੇਖਦੇ ਹੋਏ, ਉਹਨਾਂ ਦੀ ਸਹੂਲਤ ਦੇ ਲਈ ਇੰਜੀਨੀਅਰਸ ਦੀ ਟੀਮ ਨੇ ਇੱਕ ਬਹੁਤ ਵੱਡਾ ਫੈਸਲਾ ਲਿੱਤਾ। ਉਹਨਾਂ ਨੇ ਸੋਚਿਆ ਵੀ ਇਸ ਖੱਡੇ ਦੇ ਵਿੱਚ ਆਪਾਂ ਅੱਗ ਲਗਾ ਦਿੰਦੇ ਹਾਂ ਤੇ ਅੱਗ ਲਗਾ ਦਾਂਗੇ, ਹਫ਼ਤੇ ਬਾਅਦ ਇਹ ਅੱਗ ਬੁਝ ਜੂਗੀ, ਉੱਥੋਂ ਕੁਦਰਤੀ ਗੈਸ ਖਤਮ ਹੋ ਜੂਗੀ ਤੇ ਆਪਣੀ ਖੁਦਾਈ ਦਾ ਕੰਮ ਆ ਜਿਹੜਾ ਫੇਰ ਸ਼ੁਰੂ ਹੋ ਜੂਗਾ। ਪਰ ਉਹੀ ਗਲਤੀ ਸੀ ਜੋ ਉੱਥੇ ਇੰਜੀਨੀਅਰ ਨੇ ਕੀਤੀ, ਪਰ ਉਹ ਸਮੇਂ ਦੇ ਹਿਸਾਬ ਨਾਲ ਫੈਸਲਾ ਲੈਣਾ ਬਣਦਾ ਸੀ, ਸੋ ਉਹਨਾਂ ਨੇ ਲਿੱਤਾ। ਪਰ ਨਤੀਜਾ ਇਹ ਨਿਕਲਿਆ, ਅੱਜ ਦੀ ਤਰੀਕ ਦੇ ਵਿੱਚ ਲਗਭਗ ਤਰਤਾਲੀ ਸਾਲ ਹੋ ਚੁੱਕੇ ਨੇ, ਉਸ ਜਗ੍ਹਾ ਦੇ ਵਿੱਚ ਅੱਗ ਚੱਲ ਰਹੀ ਆ। ਤੁਸੀਂ ਦੇਖ ਰਹੇ ਹੋ ਵੀਡੀਓ ਦੇ ਪਿਛਲੇ ਪਾਸੇ ਖੱਡੇ ਦੇ ਵਿੱਚ ਅੱਗ ਹਲੇ ਵੀ ਬਲ ਰਹੀ ਆ। ਤੇ ਸਮੇਂ ਦੇ ਅਨੁਸਾਰ ਕਾਫੀ ਗੌਰਮੈਂਟਸ ਨੇ ਕਿਹਾ, ਸਰਕਾਰਾਂ ਬਦਲੀਆਂ, ਉਹਨਾਂ ਨੇ ਕਿਹਾ ਵੀ ਇਸ ਅੱਗ ਨੂੰ ਬੰਦ ਕੀਤਾ ਜਾਵੇ, ਖੱਡੇ ਨੂੰ ਭਰਿਆ ਜਾਵੇ ਤਾਂ ਕਿ ਉੱਥੇ ਕੋਈ ਹੋਰ ਕੰਮ ਸ਼ੁਰੂ ਕੀਤੇ ਜਾਣ। ਲੋਕਾਂ ਦਾ ਫਾਇਦੇ ਦੇ ਲਈ ਕਈ ਡਿਸੀਜਨ ਜਾਂ ਫੈਸਲੇ ਲਿੱਤੇ ਗਏ, ਪਰ ਉਹ ਸਿਰਫ ਕਿਤਾਬਾਂ 'ਚ ਰਹਿ ਗਏ। ਹਾਲੇ ਤੱਕ ਵੀ ਇਸ ਖੱਡੇ ਦੇ ਵਿੱਚ ਅੱਗ ਉਸੇ।